ਪਹਿਲਾਂ Himachal ਵੱਲੋਂ ਪੰਜਾਬ ਦੀ ਗੱਡੀਆਂ ਕੋਲ ਜਿਹੜਾ ਉਹ ਟੈਕਸ ਟੈਕਸ ਲਿੱਤਾ ਜਾਂਦਾ ਸੀ, ਪਰ ਹੁਣ ਇਹ ਇਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਕਿ ਹੁਣ ਨਗਰ ਕੌਂਸਲ ਨੰਗਲ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਹੁਣ ਜਿਹੜੇ ਵੀ Himachal ਤੋਂ ਗੱਡੀਆਂ ਆਉਣਗੀਆਂ, ਪੰਜਾਬ ਦੇ ਵਿੱਚ ਜਦੋਂ ਐਂਟਰ ਕਰਨਗੀਆਂ ਤਾਂ ਉਹਨਾਂ ਕੋਲੋਂ ਮੋਟਾ ਟੈਕਸ ਵਸੂਲਿਆ ਜਾਏਗਾ। ਉਸ ਟੈਕਸ ਦਾ ਨਾਂ ਵਿਰੋਧੀ ਟੈਕਸ ਹੈ, ਜਿਸ ਦਾ ਕਾਰਨ ਮੋਟਾ ਟੈਕਸ ਜਿਹੜਾ ਹੁਣ ਵਸੂਲਣ ਦਾ ਜਿਹੜਾ ਆ ਮਤਾ ਵੀ ਜਿਹੜਾ ਪਾਸ ਹੋ ਚੁੱਕਾ ਹੈ। ਤਾਂ ਕੀ ਕੁਝ ਕਹਿ ਰਹੇ ਨੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਜਿਨ੍ਹਾਂ ਦੀਆਂ ਮੈਂ ਤੁਹਾਨੂੰ ਕਾਪੀਆਂ ਦਿੱਤੀਆਂ, ਜਿਹੜਾ ਸਾਡਾ Himachal Pradesh ਨਾਲ ਸਾਡੇ ਊਨੇ ਤੇ ਜਿਹੜਾ ਇੰਪੋਰਟੈਂਟ ਹੈ ਮਤਾ, ਊਨਾ ਜ਼ਿਲ੍ਹਾ ਤੇ ਬਿਲਾਸਪੁਰ ਜ਼ਿਲ੍ਹੇ ਦੀਆਂ ਹੱਦਾਂ ਲੱਗਦੀਆਂ ਨੰਗਲ ਸ਼ਹਿਰ ਦੀਆਂ। ਜਦੋਂ ਤੁਸੀਂ Himachal ਸਰਕਾਰ ਨੇ ਜਿੱਥੇ ਟੋਲ ਲਾਏ ਹੋਏ, ਅਜੌਲੀ ਮੋੜ ਲਾਇਆ ਹੋਇਆ, ਬਰਮਲੇ ਲਾਇਆ ਹੋਇਆ, ਜਾਂ ਟੋਲ ਜਿਹਨੂੰ ਆਪਾਂ ਕਹਿ ਦਈਏ ਮਹਿਤਪੁਰ ਲਾਇਆ ਹੋਇਆ, ਜਿਹੜੇ ਸਾਡੇ ਨੰਗਲ ਦੇ ਲੋਕ ਹੈ, ਸਾਡਾ ਵਪਾਰ ਸਾਂਝਾ ਹੈ, ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ Himachal ਦੇ ਨਾਲ ਜਿਹੜੇ ਨਾਲ ਲੱਗਦੇ ਇਲਾਕੇ, ਸੰਤੋਖਗੜ੍ਹ ਹੈ, ਮਹਿਤਪੁਰ ਹੈ, ਜਾਂ ਕਿਤੇ ਬਿਲਾਸਪੁਰ ਹੈ, ਭਾਖੜਾ ਡੈਮ ਹੈ, ਪਰ ਸਾਨੂੰ ਚਾਰਜਿਸ ਲਏ ਜਾਂਦੇ। ਸਾਨੂੰ ਜਿਵੇਂ ਇੱਕ ਹੁਣ ਪੈਸੇਂਜਰ ਵਹੀਕਲ ਦੇ ਸੱਤਰ ਰੁਪਏ ਕਰ ਦਿੱਤੇ ਇੱਕ ਆਮ ਸਾਡੀ ਕਾਰ ਦੇ। ਇਹ ਤੋਂ ਇਲਾਵਾ ਜਿਵੇਂ ਛੇ ਟੂ ਜਾਂ ਬਾਰਾਂ ਸੀਟਰ ਤੱਕ ਹੈ, ਉਹਨੂੰ ਇੱਕ ਉਹਨੂੰ ਇੱਕ ਸੌ ਦਸ ਰੁਪਏ ਚਾਰਜਿਸ ਕਰ ਦਿੱਤੇ, ਜਾਂ ਕਈ ਇਹੋ ਜਿਹੀਆਂ ਗੱਡੀਆਂ ਲੋਡਡ ਹੈਵੀ ਕੈਰੇਜ, ਉਹਨਾਂ ਦੇ ਪੰਜ ਸੌ ਸੱਤਰ ਹੈ, ਕਿਸੇ ਦਾ ਸੱਤ ਸੌ ਵੀਹ ਰੁਪਏ ਚਾਰਜ ਕਰ ਦਿੱਤਾ ਗਿਆ। ਅਸੀਂ ਇਸ ਗੱਲ ਦੀ ਨਿੰਦਾ ਕੀਤੀ ਕਿ ਨੈਸ਼ਨਲ ਹਾਈਵੇ ਦੇ ਵਿੱਚ ਉਹਨਾਂ ਦਾ ਰੂਲ ਹੈ ਕਿ ਜਿੱਥੇ ਟੋਲ ਪਲਾਜ਼ਾ ਕਿਤੇ ਲੱਗਦਾ ਹੈ, ਉਹਦੇ ਆਲੇ ਦੁਆਲੇ ਦੇ ਖੇਤਰ 'ਚ ਪੰਜ ਕਿਲੋਮੀਟਰ ਦੇ ਖੇਤਰ ਦੇ ਵਿੱਚ ਟੋਲ ਉਹਨਾਂ ਲੋਕਲ ਲੋਕਾਂ ਨੂੰ ਮਾਫ ਹੁੰਦਾ, ਪਰ ਸਾਨੂੰ ਲਾਇਆ ਗਿਆ। ਅਸੀਂ ਕਈ ਵਾਰ Himachal ਦੇ ਵਿੱਚ ਬੇਨਤੀ ਕਰ ਚੁੱਕੇ ਜਾਂ ਕੌਂਸਲ 'ਚ ਵੀ ਤੁਹਾਡੇ ਅਖਬਾਰਾਂ ਰਾਹੀਂ ਬੇਨਤੀ ਕਰ ਚੁੱਕੇ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅੱਜ ਨਗਰ ਕੌਂਸਲ ਨੰਗਲ ਨੇ ਮਤਾ ਪਾਸ ਕੀਤਾ ਕਿ ਸਾਡੀ ਨਗਰ ਕੌਂਸਲ ਨੰਗਲ ਰੈਸੀਪ੍ਰੋਕਲ ਅਸੀਂ ਟੈਸਟ ਕਹਿੰਦੇ ਵੀ ਪਰਸਪਰ ਜਿਹੜਾ ਵਿਰੋਧੀ ਟੈਕਸ, ਵੀ ਜਦੋਂ ਤੱਕ Himachal ਦੇ ਜਿਹੜੇ ਸਾਡੀ ਸਰਕਾਰ ਹੈ ਉਹ ਸਾਡੇ ਤੇ ਟੈਕਸ ਲਾਉਂਦੀ ਆ, ਸਾਡੀਆਂ ਵਾਹਨਾਂ ਤੇ ਗੱਡੀਆਂ ਤੇ, ਸਾਨੂੰ ਐਂਟਰ ਕਰਨ ਦੇ ਲਈ ਟੋਲ ਦੇਣਾ ਪੈਂਦਾ, ਬਹੁਤ ਮਹਿੰਗਾ ਹੈ। ਜੇ ਅਸੀਂ ਕਿਸੇ ਨੇ ਮਹਿਤਪੁਰ ਵੀ ਇੱਕ ਅੱਧਾ ਕਿਲੋਮੀਟਰ ਵੀ ਜਾਣਾ ਤਾਂ ਵੀ ਸਾਡੇ ਕੋਲ ਸੱਤਰ ਰੁਪਏ ਲੈ ਲੈਂਦੇ, ਕੋਈ ਸਾਡੇ ਨੇ ਭਾਖੜੇ ਜਾਣਾ ਤਾਂ ਸੱਤਰ ਲੈ ਲੈਂਦੇ ਕਿਸੇ ਤੋਂ। ਜਿਹੜੇ ਹੈਵੀ ਕੈਰੇਜ ਆ, ਸਾਡੇ ਟਰਾਂਸਪੋਰਟਰ ਭਰਾ ਆ, ਇੱਥੇ ਟਰੱਕ ਯੂਨੀਅਨ ਬਹੁਤ ਵੱਡੀ ਆ, ਕਿਸੇ ਨੇ ਆਪਣਾ ਟਰੱਕ ਪਾਸ ਕਰਾ ਕੇ ਕਿਤੇ ਨਾਲ ਦੀ ਗੱਡੀ ਉਹ ਖੜਾਣੀ ਕਿਤੇ ਜਾ ਕੇ ਮਹਿਤਪੁਰ ਜਾਂ ਸੰਤੋਖਗੜ੍ਹ, ਤਾਂ ਵੀ ਸਾਡੇ ਤੋਂ ਹੈਵੀ ਟੈਕਸ ਲਿਆ ਜਾਂਦਾ। ਅਸੀਂ ਅੱਜ ਨਗਰ ਕੌਂਸਲ ਨੰਗਲ ਤੋਂ ਇੱਕ ਮਤਾ ਪਾਸ ਕਰਕੇ ਆਪਾਂ ਡਾਇਰੈਕਟਰ ਲੋਕਲ ਬਾਡੀ ਨੂੰ, ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੋਰ ਤਾਂ ਤੁਸੀਂ ਸਾਡੇ ਟੈਂਡਰ ਰੋਕੇ ਹੋਏ, ਇਹ ਸ਼ਹਿਰ ਦੇ ਹਿੱਤ ਦਾ ਕੰਮ ਹੈ ਜਿੱਥੇ ਆਮ ਲੋਕਾਂ ਨੂੰ ਫਾਇਦਾ, ਕੱਲਾ ਸ਼ਹਿਰ ਵਾਸੀਆਂ ਨੂੰ ਨਹੀਂ, ਜਿਹੜਾ ਵੀ ਪੰਜ ਕਿਲੋਮੀਟਰ ਦਾ ਏਰੀਆ ਚਾਹੇ ਉਹ ਪਿੰਡ ਹੋਣ, ਕਿ ਜਦੋਂ ਤੱਕਰ Himachal ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ, ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ Himachal ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ।
ਕਿ ਜਦੋਂ ਸਾਡੇ ਪੰਜਾਬ ਚ ਐਂਟਰ ਕਰਨਾ ਇਹਨਾਂ ਤੋਂ, ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ। ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡਾ ਵਪਾਰ ਸਾਂਝਾ, ਸਾਡਾ ਆਣਾ ਜਾਣਾ ਸਾਂਝਾ, ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲਓ ਵੀ ਸਾਡੇ ਨਾਲ ਇਹ ਇੱਕ ਪਾਰਸ਼ੈਲਿਟੀ ਕੀਤੀ ਜਾ ਰਹੀ Himachal ਸਰਕਾਰ ਵੱਲੋਂ। ਅੱਜ ਅਸੀਂ ਮਤਾ ਪਾਸ ਕਰਕੇ ਜਿੱਥੇ ਐਨ ਐਚ ਆਈ ਦੀ ਰੂਲਾਂ ਦੀ ਵੀ ਉਲੰਘਣਾ ਕਰ ਰਹੀ ਜਿਹੜੀ ਪੰਜਾਬ ਇਹ Himachal ਸਰਕਾਰ ਹੈ ਵੀ ਸਾਡੇ ਤੇ ਟੈਕਸ ਲਾ ਰਹੀ ਤੇ ਨਾਲ ਸਾਡੇ ਲੋਕਲ ਲੋਕਾਂ ਨਾਲ ਧੱਕਾ ਕਰ ਰਹੀ, ਅਸੀਂ ਕੌਂਸਲ ਵੱਲੋਂ ਮਤਾ ਪਾਸ ਕੀਤਾ ਕਿ ਜਿੱਦਾਂ ਦਾ ਟੈਕਸ Himachal ਸਰਕਾਰ ਨੇ ਸਾਡੇ ਤੇ ਲਾਇਆ ਹੋਇਆ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ Himachal ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ।